ਪਿਛਲੇ ਸਾਲ ਹੋਈਆਂ ਪੰਚਾਇਤੀ ਚੋਣਾਂ ਦੇ ਦੌਰਾਨ ਪਿੰਡ ਬੀਰੋਕੇ ਕਲਾਂ ਵਿਖੇ ਚੁਣੀ ਗਈ ਪੰਚਾਇਤ ਦੇ ਖਿਲਾਫ ਚੋਣਾਂ ਵਿੱਚ ਹਾਰੇ ਕੁਝ ਵਿਅਕਤੀਆਂ ਵੱਲੋਂ ਐਸਡੀਐਮ Budhlada ਦੀ ਅਦਾਲਤ ਵਿੱਚ ਦੁਬਾਰਾ ਗਿਣਤੀ ਕਰਵਾਉਣ ਲਈ ਪਾਈ ਗਈ ਪਟੀਸ਼ਨ ਦੇ ਚਲਦਿਆਂ ਅੱਜ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਨਿਰਧਾਰਿਤ ਕੀਤੇ ਗਏ ਸਮੇਂ ਅਨੁਸਾਰ ਅਧਿਕਾਰੀਆਂ ਵੱਲੋਂ ਹੋਈ ਗਿਣਤੀ ਦੌਰਾਨ ਸਰਪੰਚ ਤੋਂ ਇਲਾਵਾ ਚਾਰ ਮੈਂਬਰ ਦੀ ਚੋਣ ਦੀ ਸਥਿਤੀ ਸਾਫ਼ ਹੋ ਗਈ। ਅੱਜ ਗਿਣਤੀ ਦੌਰਾਨ ਸਰਪੰਚ ਗੁਰਮੀਤ ਸਿੰਘ ਗੀਤੂ ਤੋਂ ਇਲਾਵਾ ਪੰਚ ਅਜੇ ਕੁਮਾਰ, ਗੁਰਪ੍ਰੀਤ ਸਿੰਘ, ਸੁਖਪ੍ਰੀਤ ਕੌਰ ਅਤੇ ਰਸਪ੍ਰੀਤ ਕੌਰ ਨੂੰ ਦੁਬਾਰਾ ਜੇਤੂ ਐਲਾਨਿਆ ਗਿਆ, ਜਦੋਂ ਕਿ ਪਹਿਲਾਂ ਚੋਣ 'ਚ ਹਾਰੇ ਉਮੀਦਵਾਰ ਸਰਪੰਚ ਸਤਿਗੁਰੂ ਸਿੰਘ ਤੋਂ ਇਲਾਵਾ ਬਿਕਰ ਖਾਨ, ਕੁਲਵਿੰਦਰ ਸਿੰਘ, ਦਵਿੰਦਰ ਕੌਰ ਅਤੇ ਸੁਖਜੀਤ ਕੌਰ ਗਿਣਤੀ ਦੌਰਾਨ ਮੌਜੂਦ ਰਹੇ। ਇਸ ਮੌਕੇ ਨਵੇਂ ਚੁਣੇ ਗਏ ਸਰਪੰਚ ਦੇ ਸਮਰਥਕਾਂ ਵੱਲੋਂ ਸਾਬਕਾ ਸਰਪੰਚ ਗੁਰਵਿੰਦਰ ਸਿੰਘ, ਕਿਸਾਨ ਸਹਿਕਾਰੀ ਸਭਾ ਦੇ ਪ੍ਰਧਾਨ ਕੁਲਦੀਪ ਸਿੰਘ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਅਤੇ ਐਸਡੀਐਮ ਦਫ਼ਤਰ ਦੇ ਮੁਲਾਜ਼ਮਾਂ ਦਾ ਨਿਰਪੱਖ ਗਿਣਤੀ ਕਰਾਉਣ ਤੇ ਧੰਨਵਾਦ ਕੀਤਾ। ਇਸ ਮੌਕੇ ਸਰਪੰਚ ਗੁਰਮੀਤ ਸਿੰਘ ਗੀਤੂ ਬੀਰੋਕੇ ਕਲਾਂ ਤੇ ਸਮਰਥਕਾਂ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਲੱਡੂ ਵੰਡੇ ਗਏ।
ਗੁਰਮੀਤ ਸਿੰਘ ਗੀਤੂ ਜਿੰਦਾਬਾਦ! ਗੁਰਮੀਤ ਸਿੰਘ ਗੀਤੂ ਜਿੰਦਾਬਾਦ! ਗੁਰਮੀਤ ਸਿੰਘ ਗੀਤੂ ਜਿੰਦਾਬਾਦ! ਗੁਰਪ੍ਰੀਤ ਸਿੰਘ ਚੀਮਾ ਜਿੰਦਾਬਾਦ! ਗੁਰਪ੍ਰੀਤ ਸਿੰਘ ਚੀਮਾ।
ਇਹ ਸਾਡੇ ਸਾਰੇ ਪਿੰਡ ਦੀ ਜਿੱਤ ਹੈ, ਇਹ ਇਕੱਲੇ ਮੇਰੀ ਜਿੱਤ ਨਹੀਂ ਹੈਗੀ। ਤੇ ਇਹਦੇ ਵਿੱਚ ਸਭ ਤੋਂ ਵੱਡਾ ਪ੍ਰਸ਼ਾਸਨ ਦਾ ਜੋ ਚੰਗੀ ਤਰ੍ਹਾਂ ਵੋਟਾਂ ਦੀ ਗਿਣਤੀ ਕਰਾਈ ਤੇ ਸਾਰੀ ਪੰਜਾਬ ਪੁਲਿਸ ਦਾ ਮੈਂ ਇੰਨਾ ਕਹਿੰਦਾ ਹੋਇਆ ਧੰਨਵਾਦ ਸਾਰੇ।
ਜਿਹੜੇ ਪਿੰਡ ਦੇ ਕਾਰਜ ਨੇ ਅੱਗੇ ਤੋਂ ਤੁਸੀਂ ਕਿਸ ਤਰ੍ਹਾਂ ਦੇ
ਜਿਹੜੇ ਪਿੰਡ ਦੇ ਕਾਰਜ ਨੇ, ਅਸੀਂ ਪਹਿਲਾਂ ਨਾਲੋਂ ਹੋਰ ਵੀ ਤੇਜ਼ੀ ਦੀ ਰਫ਼ਤਾਰ ਨਾਲ ਨੇਪਰੇ ਚਾੜਾਂਗੇ।
ਅੱਜ ਰਿਜ਼ਲਟ ਸਾਡੇ ਸਰਪੰਚ ਸਾਹਿਬ ਗੁਰਮੀਤ ਸਿੰਘ ਗੀਤੂ ਜਿੰਨੀਆਂ ਪਹਿਲਾਂ ਵੋਟਾਂ ਨਾਲ ਜਿੱਤੇ ਸੀ, ਲਗਭਗ ਸਵਾ ਸੱਤ ਸੌ ਵੋਟਾਂ ਨਾਲ, ਸੇਮ ਵੋਟਾਂ ਨਾਲ ਹੀ ਅੱਜ ਦੁਬਾਰੇ ਜੇਤੂ ਹੋਏ ਨੇ। ਸਾਡੇ ਚਾਰ ਮੈਂਬਰ ਸਾਹਿਬਾਨਾਂ ਦੀਆਂ ਵੋਟਾਂ ਦੀ ਵੀ ਦੁਬਾਰਾ ਗਿਣਤੀ ਸੀ, ਉਹਨਾਂ ਵਿੱਚੋਂ ਅਜੇ ਕੁਮਾਰ ਉਹ ਵੀ ਸੇਮ ਵੋਟਾਂ ਨਾਲ ਜਿੱਤੇ ਤੇ ਸਾਡੇ ਭੈਣ ਜੀ ਨੇ ਰਸਪ੍ਰੀਤ ਕੌਰ, ਉਹ ਵੀ ਉਸੇ ਮਾਰਜਨ ਨਾਲ ਜਿੱਤੇ, ਖੁਸ਼ਪ੍ਰੀਤ ਕੌਰ ਉਸੇ ਮਾਰਜਨ ਨਾਲ ਜਿੱਤੇ। ਸਾਡਾ ਗੁਰਪ੍ਰੀਤ ਸਿੰਘ ਚੀਮਾ ਪਹਿਲਾਂ ਨਾਲੋਂ ਦੋ ਵੋਟਾਂ ਵੱਧ ਕੇ ਜਿੱਤ ਗਿਆ। ਇਸ ਕਰਕੇ ਅਸੀਂ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਦੁਬਾਰਾ ਗਿਣਤੀ ਕਰਵਾਈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਵੀਡੀਓਗ੍ਰਾਫੀ ਹੋਈ ਹੈ ਉੱਥੇ, ਤੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਪੰਜਾਬ ਪੁਲਿਸ ਦਾ ਵੀ, ਸਮੁੱਚੇ ਪ੍ਰਸ਼ਾਸਨ ਦਾ, Budhlada ਦਾ, ਐਸਡੀਐਮ ਸਾਹਿਬ ਦਾ, ਤੇ ਜਿਨ੍ਹਾਂ ਨੇ ਇਸ ਦੁਬਾਰਾ ਗਿਣਤੀ ਵਿੱਚ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਭਾਈ ਜੀ, ਪਿੰਡ ਵਾਸੀਆਂ ਦਾ ਸਾਨੂੰ ਪਹਿਲਾਂ ਹੀ ਭਰੋਸਾ ਸੀ। ਪਿੰਡ ਵਾਸੀਆਂ ਦੇ ਸਿਰ ਤੇ ਅਸੀਂ ਚੋਣਾਂ ਲੜੀਆਂ ਨੇ। ਪਿੰਡ ਵਾਸੀਆਂ ਨੇ ਬਹੁਤ ਵੱਡੇ ਵੱਡੇ ਸਾਨੂੰ ਫਤਵੇ ਦਿੱਤੇ ਨੇ, ਜਿਹਦੇ ਨਾਲ ਅਸੀਂ ਪਿੰਡ ਵਾਸੀਆਂ ਦਾ ਤਾਂ ਦੇਣ ਦੇ ਹੀ ਨਹੀਂ ਸਕਦੇ। ਤੁਸੀਂ ਅੱਜ ਰਿਜ਼ਲਟ ਵੀ ਦੇਖ ਲਏ। ਰਹੀ ਗੱਲ ਜੋ ਚੋਣਾਂ ਦੇ ਵਿੱਚ ਧਾਂਦਲੀਆਂ ਦੇ ਦੋਸ਼ ਲੱਗੇ ਹੋਏ ਸੀ ਵੀ ਇਹ ਜਿਹੜਾ ਗੁਰਮੀਤ ਸਿੰਘ ਗੀਤੂ ਨੇ ਜਾਂ ਨੌ ਦੇ ਨੌ ਮੈਂਬਰ ਨੇ ਵੀ ਕਿਸੇ ਘਪਲੇ ਨਾਲ ਜਾਂ ਜਾਅਲੀ ਵੋਟਾਂ ਨਾਲ ਜਾਂ ਹੋਰ ਨਾਲ ਵੀ ਜਿੱਤੀ ਜਿੱਤ ਹੈ, ਉਹਦੇ ਬਾਅਦ ਜੋ ਰਿਟ ਪਟੀਸ਼ਨਾਂ ਪਾਈਆਂ ਹੋਈਆਂ ਤੇ ਅੱਜ ਮਾਨਯੋਗ ਐਸਡੀਐਮ ਸਾਹਿਬ ਦੀ ਅਦਾਲਤ ਵੱਲੋਂ ਅੱਜ ਅੱਠ ਅਕਤੂਬਰ ਡੇਟ ਫਿਕਸ ਕੀਤੀ ਸੀ, ਜਿਹਦੇ ਵਿੱਚ ਸਾਨੂੰ ਤਾਂ ਉਸੇ ਦਿਨ ਹੀ ਸਟਾਫ ਤੇ ਭਰੋਸਾ ਸੀ ਤੇ ਅੱਜ ਜੋ ਪ੍ਰਸ਼ਾਸਨ ਨੇ ਸਾਡਾ ਸਾਥ ਦਿੱਤਾ ਹੈ ਤੇ ਨਿਰਵਿਘਨ ਨਿਰਵਿਰੋਧ ਬਿਲਕੁਲ ਪਾਣੀ ਦਾ ਪਾਣੀ ਦੁੱਧ ਦਾ ਦੁੱਧ ਕਰਕੇ ਸਾਹਮਣੇ ਲਿਆਤਾ। ਉਲਟਾ ਸੰਗਾ ਸਾਡਾ ਇੱਕ ਕੈਂਡੀਡੇਟ ਵਾਰਡ ਨੰਬਰ ਨੌਂ ਦੇ ਵਿੱਚੋਂ ਗੁਰਪ੍ਰੀਤ ਸਿੰਘ ਚੀਮਾ ਸਭ ਤੋਂ ਘੱਟ ਵੋਟਾਂ ਤੇ ਉਹੀ ਜਿੱਤਿਆ ਸੀ, ਅੱਠ ਵੋਟਾਂ ਤੇ। ਉਲਟਾ ਅੱਜ ਉਹ ਦਸ ਤੇ ਜਿੱਤਿਆ ਜੀ, ਦੋ ਹੋਰ ਵੱਧ ਗਈਆਂ। ਇਹਦੇ ਵਿੱਚ ਅਸੀਂ ਸਾਰਾ ਪ੍ਰਸ਼ਾਸਨ ਦਾ ਤਾਂ ਦੇਣ ਦੇ ਹੀ ਨਹੀਂ ਸਕਦੇ। ਸਭ ਤੋਂ ਵੱਧ ਪਹਿਲਾਂ ਵਧਾਈ ਦਾ ਪਾਤਰ ਪ੍ਰਸ਼ਾਸਨ ਤੇ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਐਸਡੀਐਮ ਦਾ ਦਫ਼ਤਰ ਦੇ ਸਟਾਫ ਦਾ, ਪੁਲਿਸ ਪ੍ਰਸ਼ਾਸਨ ਦਾ ਤੇ ਤੁਹਾਡੇ ਪ੍ਰੈਸ ਵਾਲੇ ਭਾਈਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਇਕੱਲੇ ਇਕੱਲੇ ਬੰਦੇ ਨੇ ਆ ਕੇ ਸਾਡਾ ਸਾਥ ਦਿੱਤਾ ਤੇ ਨਿਰਵਿਘਨ ਪੂਰੀ ਸ਼ਾਂਤੀਪੂਰਵਕ ਇਹ ਜਿਹੜਾ ਕਾਰਜ ਸੀ ਨੇਪਰੇ ਚਾੜਿਆ। ਅਸੀਂ ਫੇਰ ਪਿੰਡ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਵੀ ਜੋ ਪਿੰਡ ਵਾਸੀਆਂ ਨੇ ਸਾਨੂੰ ਫਤਵਾ ਦਿੱਤਾ ਸੀ, ਕੰਮ ਤਾਂ ਇਹ ਪਹਿਲੇ ਪਹਿਲਾਂ ਵੀ ਦੋ ਵਾਰ ਵਾਰਡ ਨੰਬਰ ਚਾਰ ਦੇ ਵਿੱਚ ਮੈਂਬਰ ਵੀ ਰਿਹਾ ਗੁਰਮੀਤ ਸਿੰਘ ਗੀਤੂ, ਪਿਛਲੀ ਵਾਰੀ ਬਲਾਕ ਸੰਮਤੀ ਮੈਂਬਰ ਸੀ। ਸਾਡੇ ਐਡਵੋਕੇਟ ਗੁਰਵਿੰਦਰ ਸਿੰਘ ਦੋ ਵਾਰ ਸਰਪੰਚ ਰਹਿ ਗਏ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰਹਿ ਗਏ। ਇਹ ਵੋਟਾਂ ਤਾਂ ਪਈਆਂ ਹੀ ਕੰਮਾਂ ਦੇ ਸਿਰ ਤੇ ਸੀਆਂ ਜੋ ਉਹਨਾਂ ਨੇ ਦਿਨ ਰਾਤ ਪਿੰਡ ਵਾਸਤੇ ਅੱਗ ਕੀਤੀ ਸੀ। ਪਰ ਅੱਜ ਜ਼ਿੰਮੇਵਾਰੀ ਸਾਡੀ ਹੋਰ ਵੱਧ ਗਈ ਵੀ ਇਹਨਾਂ ਅਸੀਂ ਦਿਨ ਰਾਤ ਇੱਕ ਕਰ ਦਾਂਗੇ ਪਿੰਡ ਵਾਸਤੇ, ਨਾ ਪਹਿਲਾਂ ਕਦੇ ਪੈਰ ਜੁੱਤੀ ਪਾਈ ਹੈ ਨਾ ਅੱਗੇ ਪਾਈਏ ਜੀ। ਇਹ ਦੁਬਾਰਾ ਫੇਰ ਐਸਡੀਐਮ ਦਫ਼ਤਰ ਦੇ ਪ੍ਰਸ਼ਾਸਨ ਦਾ, ਸਟਾਫ ਦਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਸਾਰੀ ਪੰਚਾਇਤ ਨੂੰ, ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਅ, ਪਿੰਡ ਬੀਰੋਕੇ ਕਲਾਂ ਦੀ ਜਿਹੜੀ ਪੰਚਾਇਤ ਦੀਆਂ ਵੋਟਾਂ ਪਈਆਂ ਸੀ ਦੋ ਹਜ਼ਾਰ ਚੌਵੀ ਦੇ ਵਿੱਚ, ਉਸ ਦੀ ਇਲੈਕਸ਼ਨ ਪਟੀਸ਼ਨ ਪਈ ਸੀਗੀ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਦੁਬਾਰਾ ਵੋਟਾਂ ਦੀ ਗਿਣਤੀ ਦੇ ਆਰਡਰ ਕੀਤੇ ਗਏ ਸੀ ਤੀਹ ਨੌ ਨੂੰ। ਉਸ ਦੀ ਅੱਜ VOTING ਹੋਈ, ਉਸ ਦੀ ਅੱਜ ਰੀਕਾਊਂਟਿੰਗ ਹੋਈ ਹੈ। ਇੱਕ ਸਰਪੰਚ ਤੇ ਚਾਰ ਵਾਰਡ, ਵਾਰਡ ਨੰਬਰ ਚਾਰ, ਪੰਜ, ਸੱਤ ਤੇ ਨੌਂ ਦੇ ਵਿੱਚ ਜਿਹੜਾ ਰਿਜ਼ਲਟ ਪਹਿਲਾਂ ਸੀਗਾ, ਜੋ ਦੋ ਹਜ਼ਾਰ ਚੌਵੀ ਦੇ ਵੇਲੇ ਸੇਮ ਰਿਜ਼ਲਟ ਸਟੈਂਡ ਕੀਤਾ ਹੈ। ਜੋ ਸਰਪੰਚ ਤੇ ਚਾਰ, ਪੰਜ ਤੇ ਸੱਤ, ਨੌਂ ਨੰਬਰ ਵਾਰਡ ਦੇ ਵਿੱਚ ਪੰਚ ਜਿੱਤੇ ਸੀਗੇ, ਉਹੀ ਉਹ ਦੁਬਾਰਾ ਰੀਕਾਊਂਟਿੰਗ ਦੇ ਵਿੱਚ ਵੀ ਜੇਤੂ ਹੋਏ ਨੇ ਤੇ ਜਿਹੜਾ ਉਹਨਾਂ ਦਾ ਮਾਰਜਨ ਵੀ ਉਹੀ ਹੈਗਾ।